ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਹਾਗੜਾ ਮਹੱਲਾ ਪੰਜਵਾ। ਕਰ ਕਿਰਪਾ ਗੁਰ ਪਾਰ ਬ੍ਰਹਮ ਪੂਰੇ, ਅਨਦਿਨ ਨਾਮ ਵਖਾਣਾ RAM। ਅੰਮ੍ਰਿਤ ਬਾਣੀ ਉਚਰਾ ਹਰ ਜਸ, ਮਿੱਠਾ ਲਾਗੈ ਤੇਰਾ ਭਾਣਾ RAM। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਅੰਮ੍ਰਿਤ ਬਾਣੀ ਉਚਰਾ, ਇੱਥੇ ਠਮਕ, ਹਰ ਜਸ ਇੱਥੇ ਵਿਸਰਾਮ ਹੈ। ਮਿੱਠਾ ਲਾਗੈ ਤੇਰਾ ਭਾਣਾ RAM। ਕਰ ਦਇਆ ਮਇਆ ਗੋਪਾਲ ਗੋਬਿੰਦ, ਕੋਇ ਨਾਹੀ ਤੁਝ ਬਿਨਾ। ਸਮਰੱਥ ਅਗੱਥ ਅਪਾਰ ਪੂਰਨ, ਜੀਉ ਤਾਨ ਧਨ ਤੁਮ ਮਨਾ। ਤੁਮ ਮੰਮੇ ਦੇ ਹਲੰਤ ਹੈ, ਉਚਾਰਨ ਕਰਨਾ, ਤੁਮ ਨਹੀਂ ਕਹਿਣਾ, ਤੁਮ। ਮੂਰਖ ਮੁਗਧ ਅਨਾਥ ਚੰਚਲ, ਬਲਹੀਨ ਨੀਚ ਅਜਾਣਾ। ਬਿਨਵੰਤ ਨਾਨਕ ਸਰਣ ਤੇਰੀ, ਰਖ ਲੇਹੁ ਆਵਣ ਜਾਣਾ। ਸਾਧ ਹੈ ਸਰਣੀ ਪਾਈਐ ਹਰ ਜੀਉ। ਸਾਧ ਹੈ ਪਦ ਜਿਹੜਾ ਇਹ ਪੋਲਾ ਹੀ ਉਚਾਰਨ ਕਰਨਾ, ਸਾਧਹਿ ਨਹੀਂ ਕਹਿਣਾ। ਸਾਧਹਿ ਸਰਣੀ ਪਾਈਐ, ਇੱਥੇ ਠਮਕ, ਹਰ ਜੀਉ ਇੱਥੇ ਵਿਸਰਾਮ। ਗੁਣ ਗਾਵ ਹੈ ਹਰ ਨੀਤਾ RAM, ਧੂਰ ਭਗਤਨ ਕੀ ਮਨ ਤਨ ਲੱਗੋ ਹਰ ਜੀਉ। ਇਹ ਵੀ ਵਿਸਰਾਮ। ਧੂਰ ਭਗਤਨ ਕੀ ਮਨ ਤਨ ਲੱਗੋ, ਇੱਥੇ ਠਮਕ, ਹਰ ਜੀਉ। ਜਿੰਨੇ ਵੀ ਹਰ ਜੀਉ ਪਦ ਹਨ, ਇਹਨਾਂ ਤੋਂ ਪਹਿਲਾਂ ਠਮਕ ਲਾ ਦੇਣੀ। ਧੂਰ ਭਗਤਨ ਕੀ ਮਨ ਤਨ ਲੱਗੋ ਹਰ ਜੀਉ, ਸਭ ਪਤਿਤ ਪੁਨੀਤਾ RAM। ਇਹ ਵੀ ਧਿਆਨ ਨਾਲ ਪਾਠ ਉਚਾਰਨ ਕਰਨਾ ਹੈ, ਪਤਿਤ ਪੁਨੀਤਾ ਨਹੀਂ ਕਹਿ ਦੇਣਾ। ਸਭ ਪਤਿਤ, ਇੱਥੇ ਥੋੜਾ ਜਿਹਾ ਠਹਿਰਾ ਦੇ ਦੇਣਾ, ਫਿਰ ਬੋਲਣਾ ਪੁਨੀਤਾ RAM। ਪਤਿਤਾ ਪੁਨੀਤਾ ਹੋਹਿ ਤਿਨ ਸੰਗ, ਜੇਨ ਵਿਧਾਤਾ ਪਾਇਆ। ਇਹ ਪਤਿਤਾ ਪਾਠ ਪੁਰਾਤਨ ਸਰੂਪਾਂ ਚ ਸ਼ੁੱਧ ਹੈ, ਮੇਰੇ ਪਤਿਤ ਛਪਿਆ ਹੋਇਆ ਸੀ। ਪਤਿਤਾ ਇੱਥੇ ਯਮਕ ਲਾ ਦੇਣੀ ਹੈ। ਪਤਿਤਾ ਪੁਨੀਤਾ ਹੋਹਿ ਤਿਨ ਸੰਗ, ਜੇਨ ਵਿਧਾਤਾ ਪਾਇਆ। ਨਾਮ ਰਾਤੇ ਜੀਅ ਦਾਤੇ, ਨਿਤ ਦੇਹ ਚੜ੍ਹ ਸਵਾਇਆ। ਰਿੱਧ ਸਿੱਧ ਨਵ ਨਿਧ ਹਰ ਜਪ, ਜਿਨੀ ਆਤਮ ਜੀਤਾ। ਰਿੱਧ ਸਿੱਧ ਨਵ ਨਿਧ, ਇੱਥੇ ਠਮਕ, ਹਰ ਜਪ ਇੱਥੇ ਵਿਸਰਾਮ ਹੈ। ਜਿਨੀ ਇੱਥੇ ਯਮਕ ਲਾ ਦੇਣੀ ਹੈ, ਆਤਮ ਜੀਤਾ। ਬਿਨਵੰਤ ਨਾਨਕ ਵੱਡ ਭਾਗ ਪਾਈਐ, ਸਾਧ ਸਾਜਨ ਮੀਤਾ। ਜਿਨੀ ਸੱਚ ਵਣੰਜਿਆ ਹਰ ਜੀਉ, ਸੇ ਪੂਰੇ ਸਾਹਾ RAM। ਬਹੁਤ ਖਜ਼ਾਨਾ ਤਿਨ ਪਹਿ ਹਰ ਜੀਉ।
ਬਹੁਤ ਖਜ਼ਾਨਾ ਤਿੰਨ, ਤੱਤੇ ਦੇ ਟਿੱਪੀ ਵੀ ਹੈ ਤੇ ਨੰਨੇ ਦੇ ਹਲੰਤ ਵੀ ਹੈ। ਪ੍ਰਾਤਨ ਸਰੂਪਾਂ ਦੇ ਵਿੱਚ ਤਿੰਨ ਉਚਾਰਨ ਕਰਨਾ ਹੈ, ਨਵੀਨ ਪੋਥੀਆਂ 'ਚ ਹਲੰਤ ਨਹੀਂ ਹੈ, ਇਸ ਕਰਕੇ ਦਰੁਸਤ ਕਰ ਲਓ, ਠੀਕ ਕਰ ਲਓ, ਨੰਨੇ ਦੇ ਹਲੰਤ ਵੀ ਹੈ। ਬਹੁਤ ਖਜ਼ਾਨਾ ਤਿੰਨ ਪਹਿ ਹਰ ਜੀਉ, ਹਰ ਕੀਰਤਨ ਲਾਹਾ RAM। ਕਾਮ ਕ੍ਰੋਧ ਨਾ ਲੋਭ ਵਿਆਪੈ, ਜੋ ਜਨ ਪ੍ਰਭ ਸਿਉ ਰਾਤਿਆ। ਏਕ ਜਨ ਹੈ ਏਕ ਮਨ ਹੈ, RAM ਕੈ ਰੰਗ ਮਾਤਿਆ। ਲਗ ਸੰਤ ਚਰਣੀ ਪੜੇ ਸਰਣੀ, ਮਨ ਤਿਨਾ ਓ ਮਾਹਾ। ਲਗ ਸੰਤ ਚਰਣੀ, ਲਗ ਸੰਤ ਚਰਣੀ, ਇੱਥੇ ਠਮਕ, ਪੜੇ ਸਰਣੀ, ਪੜੇ ਪਦ ਜਿਹੜਾ ਪੋਲਾ ਹੀ ਉਚਾਰਨ ਕਰਨਾ ਹੈ। ਮਨ ਤਿਨਾ ਉਮਾਹਾ, ਮਨ ਤਿਨਾ ਉਹ ਮਾਹਾ, ਊੜਾ ਖੁੱਲੇ ਮੂੰਹ ਵਾਲਾ, ਬੰਦ ਮੂੰਹ ਵਾਲਾ ਊੜਾ ਨਹੀਂ ਉਚਾਰਨ ਕਰਨਾ, ਉਹ ਮਾਹਾ ਨਹੀਂ ਕਹਿਣਾ, ਉਹ ਮਾਹਾ ਉਚਾਰਨ ਕਰਨਾ। ਬਿਨਵੰਤ ਨਾਨਕ ਜਿਨ ਨਾਮ ਪੱਲੇ, ਸੇਈ ਸੱਚੇ ਸਾਹਾ। ਨਾਨਕ ਸੋਈ ਸਿਮਰਿਐ ਹਰ ਜੀਉ, ਜਾ ਕੀ ਕਲ ਧਾਰੀ RAM। ਗੁਰਮੁਖ ਮਨਹੁ ਨਾ ਵੀਸਰੈ ਹਰ ਜੀਉ, ਕਰਤਾ ਪੁਰਖ ਮੁਰਾਰੀ RAM। ਦੂਖ ਰੋਗ ਨਾ ਭਉ ਵਿਆਪੈ, ਜਿਨੀ ਹਰ ਹਰ ਧਿਆਇਆ। ਸੰਤ ਪ੍ਰਸਾਦ ਤਰੇ ਭਵਜਲ, ਪੂਰਬ ਲਿਖਿਆ ਪਾਇਆ। ਵੱਜੀ ਵਧਾਈ ਮਨ ਸ਼ਾਂਤ ਆਈ, ਮਿਲਿਆ ਪੁਰਖ ਅਪਾਰੀ। ਬਿਨਵੰਤ ਨਾਨਕ ਸਿਮਰ ਹਰ ਹਰ, ਇਛ ਪੁੰਨੀ ਹਮਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।